92 ਤੋਂ ਲੈ ਕੇ 2017 ਤਾਈਂ 35 ਸਾਲ ਐਮਐਲਏਸ਼ਿਪ ਰਹੀ ਬਾਹਰ ਪੱਟੀ ਹਲਕੇ ਤੋਂ। 35 ਸਾਲਾਂ ਬਾਅਦ ਪੱਟੀ ਦੇ ਲੋਕਾਂ ਨੇ ਪੱਟੀ ਹਲਕੇ ਦੇ ਗੱਲ ਹੁਣ ਸੁੱਚਾ ਹੋਣ ਲਗਾ ਵੀ ਪੰਥਕ ਹੀ ਆ। ਇਹ ਆਪਣੇ ਆਪ ਨੂੰ ਪੰਥਕ ਕਹਿੰਦੇ, ਸੁੱਚਾ ਹੋਣ ਲਗਾ ਵੀ ਪੰਥਕ ਹੋਣਗੇ। ਇੱਕ ਹੋਰ, ਇਹ ਲੋਕ ਜਿਹੜੇ ਕਹਿੰਦੇ ਨਾ ਪੰਥਕ ਪੰਥਕ, ਹਲਕਾ ਪੰਥਕ ਆ, ਪਰ ਜਿਹੜੇ ਲੋਕ ਆ ਗੁਰਕਾ ਪੰਥਕ ਦਾ ਪਾਈ ਫਿਰਦੇ, ਕੋਈ ਪੰਥਕ ਨਹੀਂ। ਇਹ ਵੋਟਾਂ ਲੈਣ ਨੂੰ ਤੇ ਫੰਡ ਇਕੱਠੇ ਕਰਨ ਨੂੰ ਭੱਜੇ ਫਿਰਦੇ ਸਾਰੇ। ਜਦੋਂ ਹੜ੍ਹ ਆਏ ਆ, ਉਦੋਂ ਇਹ ਪੰਥਕ ਕਿੱਥੇ ਰਹੇ ਆ? ਪੰਥਕ ਉਹ ਹੁੰਦਾ ਜਿਹਦੀ ਆਤਮਾ ਪੰਥਕ ਹੋਵੇ, ਜਿਹਦੇ ਵਿਚਾਰ, ਜਿਹਦੀ ਸੋਚ ਪੰਥਕ ਹੋਵੇ। ਆ ਦਾਸ ਜਿੰਨੇ ਜੋਗਾ ਹੈਗਾ ਸੀ, 8 ਮਹੀਨੇ ਪਹਿਲਾਂ ਹੜ੍ਹਾਂ ਦੇ ਦੌਰਾਨ ਬੰਨ੍ਹ ਤੇ ਰਿਹਾ। ਜੋ ਲੋਕਾਂ ਨੂੰ ਲੋੜਾਂ ਸੀ, ਆਪਦੀ ਨਿੱਜੀ ਕਮਾਈ ਚੋਂ, ਆਪਦੀ ਜੇਬ ਚੋਂ ਲੋਕਾਂ ਦੀਆਂ ਪੂਰੀਆਂ ਕੀਤੀਆਂ, ਅਹਿਸਾਨ ਵੀ ਨਹੀਂ ਕੀਤਾ। ਸੰਗਤ ਨੇ ਮੈਨੂੰ ਵੋਟਾਂ ਪਾਈਆਂ, ਮੈਨੂੰ ਸੇਵਾ ਬਖਸ਼ੀ ਤੇ ਮੇਰਾ ਫਰਜ਼ ਪੰਥਕ ਪੰਥਕ ਹੋਣ ਦਾ। ਇਹ ਸਾਡੇ ਭਰਾ ਹੀ ਨੇ ਉਸ ਤਰ੍ਹਾਂ, ਪਰ ਗੱਲ ਇਹ ਆ ਕਿਤੇ ਹਾਏ ਦਾਏ ਦੇ ਵੇਲੇ ਕਿਸੇ ਦੇ ਕੰਮ ਤੇ ਆਉਣ। ਦੇਖੋ, ਇਹ ਮੇਰਾ ਸ਼ਹਿਰ ਆ, ਮੇਰਾ ਘਰ ਆ।
ਬਿਲਕੁਲ, ਬਿਲਕੁਲ।
ਤੇ ਜਿਹੜੀ ਇਹ ਇਲੈਕਸ਼ਨ ਹੈ ਨਾ, ਪੱਟੀ ਸ਼ਹਿਰ ਦਾ ਮੈਂ ਜੰਮਪਲ ਆ, ਇੱਥੇ ਮੈਂ ਜੰਮਿਆ, ਇੱਥੇ ਹੀ ਮੈਂ ਵੱਡਾ ਹੋਇਆ, ਇੱਥੇ ਹੀ ਮੈਂ ਪੜ੍ਹਿਆ, ਇੱਥੇ ਹੀ ਮੇਰਾ ਕਾਰੋਬਾਰ ਆ, ਇੱਥੇ ਹੀ ਮੇਰੀ ਖੇਤ, ਮੇਰੇ ਜ਼ਮੀਨ, ਖਲਿਆਣ, ਸਾਰਾ ਕੁਝ ਇੱਥੇ ਆ। ਤੇ ਜਿਹੜੇ ਪੱਟੀ ਸ਼ਹਿਰ ਦੇ ਲੋਕ ਆ ਨਾ, ਉਹ ਤੇ ਕਹਿ ਲਓ ਵੀ ਮੇਰਾ ਪਰਿਵਾਰ ਆ। ਇਹ ਇਲੈਕਸ਼ਨ ਕੱਲੀ ਲਾਲਜੀਤ ਭੁੱਲਰ ਦੀ ਨਹੀਂ, ਇਹ ਇਲੈਕਸ਼ਨ ਪੱਟੀ ਸ਼ਹਿਰ ਦੀ ਹੈ। ਪੱਟੀ ਸ਼ਹਿਰ ਦੇ ਇੱਕ ਇੱਕ ਨੌਜਵਾਨ ਦੀ, ਇੱਕ ਇੱਕ ਬਜ਼ੁਰਗ ਦੀ, ਇੱਕ ਇੱਕ ਮੇਰੀ ਭੈਣ ਦੀ, ਇੱਕ ਇੱਕ ਮੇਰੀ ਮਾਂ ਦੀ, ਇੱਥੋਂ ਤੱਕ ਕਿ ਜਿਹੜੇ ਛੋਟੇ ਬੱਚੇ ਆ ਨਾ, ਜਿਹੜੇ ਬਸ ਬੋਲਣ ਲੱਗ ਪਏ ਆ, ਉਹ ਵੀ ਨਾਅਰਾ ਇਹੋ ਹੀ ਲਾਉਂਦੇ, ਲਾਲਜੀਤ ਭੁੱਲਰ ਜਿੰਦਾਬਾਦ। ਉਹ ਬੱਚਿਆਂ ਨੂੰ ਵੀ ਪਤਾ ਵੀ ਸਾਡਾ ਅੰਕਲ ਆ ਲਾਲਜੀਤ ਭੁੱਲਰ, ਸਾਡਾ ਚਾਚੂ ਆ ਲਾਲਜੀਤ ਭੁੱਲਰ, ਸਾਡਾ ਤਾਊ ਆ ਲਾਲਜੀਤ ਭੁੱਲਰ। ਸਾਰਿਆਂ ਨੂੰ ਪਤਾ ਵੀ ਇਹ ਇਲੈਕਸ਼ਨ ਸ਼ਹਿਰ ਦੀ ਆ ਤੇ ਜਿਹੜੀ ਪੱਗ ਆਉਣੀ ਆ, ਇਹ ਸ਼ਹਿਰ ਦੇ ਵਿੱਚ ਆਉਣੀ ਆ। ਅੱਗੇ 30 ਸਾਲਾਂ ਬਾਅਦ ਸਾਡੀ ਐਮਐਲਏਸ਼ਿਪ ਮੁੜ ਕੇ ਸਾਡੇ ਸ਼ਹਿਰ ਚ ਆਈ ਆ। 30 ਸਾਲ ਬਾਹਰਲੇ ਐਮਐਲਏ ਬਣਦੇ ਰਹੇ, 1992 ਤੋਂ ਲੈ ਕੇ 2017 ਤਾਈਂ 35 ਸਾਲ ਐਮਐਲਏਸ਼ਿਪ ਰਹੀ ਬਾਹਰ ਪੱਟੀ ਹਲਕੇ ਤੋਂ। 35 ਸਾਲਾਂ ਬਾਅਦ ਪੱਟੀ ਦੇ ਲੋਕਾਂ ਨੇ, ਪੱਟੀ ਹਲਕੇ ਦੇ ਲੋਕਾਂ ਨੇ ਮੋੜ ਕੇ ਲਿਆਂਦੀ।
ਹਾਂ, ਹਾਂ।
ਤੇ ਹੁਣ ਜਿਹੜੀ ਐਮਪੀਸ਼ਿਪ ਆਉਣੀ ਆ, ਇਹ ਲੋਕਾਂ ਨੂੰ ਵੀ ਪਤਾ ਵੀ ਪੱਟੀ ਸ਼ਹਿਰ ਤੋਂ ਕਦੀ ਕੋਈ ਮੈਂਬਰ ਪਾਰਲੀਮੈਂਟ ਨਹੀਂ ਬਣਿਆ। ਲੋਕ ਜਿਨ੍ਹਾਂ ਕੋਲ ਮੈਂ ਜਾਨਾ ਨਾ, ਭੈਣਾਂ ਭਰਾਵਾਂ ਕੋਲ, ਭਾਵੇਂ ਕੋਈ ਅਕਾਲੀ ਦਲ ਨਾਲ, ਕੋਈ ਕਾਂਗਰਸ ਨਾਲ, ਭਾਵੇਂ ਕੋਈ ਬੀਜੇਪੀ ਨਾਲ, ਸਾਰੀ ਦੁਨੀਆ ਇਹੋ ਕਹਿੰਦੀ ਆ ਵੀ ਇਹ ਇਲੈਕਸ਼ਨ, ਇਹਦੇ 'ਚ ਕੋਈ ਸਿਆਸਤ ਨਹੀਂ, ਕੋਈ ਪਾਰਟੀ ਨਹੀਂ। ਇਹ ਇਲੈਕਸ਼ਨ ਸਾਡੀ ਸਾਰਿਆਂ ਦੀ ਆਪਦੀ ਆ। ਅਸੀਂ ਭਾਵੇਂ ਕਿਸੇ ਪਾਰਟੀ ਨਾਲ ਜੁੜੇ ਹੀ, ਅਸੀਂ ਵੋਟ ਝਾੜੂ ਨੂੰ, ਲਾਲਜੀਤ ਭੁੱਲਰ ਨੂੰ ਕਰਨੀ ਹੈ।
ਕਿੰਨੀਆਂ ਸੀਟਾਂ ਪੰਜਾਬ 'ਚ?
ਪੰਜਾਬ 'ਚੋਂ 13 ਦੀਆਂ 13 ਜਿੱਤਾਂਗੇ। ਜਿਹੜਾ ਮਾਨ ਸਾਹਿਬ ਦਾ ਨਾਅਰਾ 13-0 ਦਾ, ਆਮ ਆਦਮੀ ਪਾਰਟੀ 13 ਤੇ ਬਾਕੀ ਸਾਰੇ 0, ਆਮ ਆਦਮੀ ਪਾਰਟੀ ਤੇ ਪੰਜਾਬ ਹੀਰੋ।
ਬੋਲੇ ਸੋ ਨਿਹਾਲ।
ਪਰ ਅੰਮ੍ਰਿਤਪਾਲ ਦੇ ਬੰਦੇ ਕਹਿ ਰਹੇ ਆ ਕਿ ਐਤਕੀਂ ਜ਼ਮਾਨਤਾਂ ਜ਼ਬਤ ਕਰਾਉਣੀਆਂ, ਜਿੱਤ ਤਾਂ ਅਸੀਂ ਰਹੇ ਹਾਂ।
ਵੇਖੋ, ਇਹਦੇ ਬਾਬੇ ਨਾਨਕ ਨੂੰ ਪਤਾ, ਦਿਨ ਦੋ ਰਹਿ ਗਏ ਆ, 1 ਨੂੰ VOTING ਆ, 4 ਨੂੰ ਕਟਾ ਕਟੀ ਨਿਕਲ ਆਉਣਾ। ਜਿਹੜੇ ਕਹਿੰਦੇ ਹੁੰਦੇ ਆ ਨਾ, ਉਹ ਕੁਝ ਨਹੀਂ ਕਰਦੇ, जो गरजते हैं वो बरसते नहीं। ਇਹ ਸਿਰਫ ਹਵਾ ਆ। ਫੇਸਬੁੱਕ ਤੇ ਇਲੈਕਸ਼ਨ ਲੜਨ ਦੇ, ਫੇਸਬੁੱਕ ਤੇ ਰਹਿ ਜਾਣੀ ਆ। 4 ਨੂੰ ਤੁਹਾਡੇ ਸਾਹਮਣੇ ਹੋਣਾ ਸਾਰਾ ਕੁਝ। ਲੋਕ ਬੜੇ ਸਮਝਦਾਰ ਆ, ਲੋਕਾਂ ਨੂੰ ਪਤਾ ਜਿਹਦੀ ਸਰਕਾਰ ਆ, ਲੋਕ ਉਹਦੇ ਨਾਲ ਜਾਣਗੇ, ਲੋਕਾਂ ਕੰਮ ਲੈਣੇ ਆ। ਲੋਕਾਂ ਨੂੰ ਪਤਾ ਜੇ ਜੇ ਕਿਸੇ ਦਾ ਘਰ ਬਣਨ ਵਾਲਾ ਜਾਂ ਕਿਸੇ ਦੀ ਸੜਕ ਬਣਨ ਵਾਲੀ ਹੈ ਜਾਂ ਪਿੰਡਾਂ 'ਚ ਗਰਾਊਂਡਾਂ ਬਣਨ ਵਾਲੀਆਂ ਜਾਂ ਕਿਸੇ ਕੋਲ ਥਾਂ ਹੈ ਨਹੀਂਗਾ, ਪਲਾਟ ਮਿਲਣਾ, ਉਹ ਸਰਕਾਰ ਨੇ ਦੇਣੇ ਆ। ਅਜੇ 2 ਸਾਲ ਸਰਕਾਰ ਲੰਘੀ, 3 ਸਾਲ ਪਿੱਛੇ ਆ, ਲੋਕ ਸਰਕਾਰ ਨਾਲ ਖੜਨਗੇ। ਬਾਕੀ ਲਾਲਜੀਤ ਭੁੱਲਰ ਨੇ ਵੀ ਪੱਟੀ ਹਲਕੇ ਦੇ ਲੋਕਾਂ ਦਾ ਪੁੱਤ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕੀਤੀ ਆ, ਲੋਕ ਉਹਦਾ ਮੁੱਲ ਪਾਉਣਗੇ। ਇੱਕ ਹੋਰ, ਇਹ ਲੋਕ ਜਿਹੜੇ ਕਹਿੰਦੇ ਨਾ ਪੰਥਕ ਪੰਥਕ, ਹਲਕਾ ਪੰਥਕ ਆ, ਪਰ ਜਿਹੜੇ ਲੋਕ ਆ ਗੁਰਕਾ ਪੰਥਕ ਦਾ ਪਾਈ ਫਿਰਦੇ, ਕੋਈ ਪੰਥਕ ਨਹੀਂ। ਇਹ ਵੋਟਾਂ ਲੈਣ ਨੂੰ ਤੇ ਫੰਡ ਇਕੱਠੇ ਕਰਨ ਨੂੰ ਭੱਜੇ ਫਿਰਦੇ ਸਾਰੇ। ਜਦੋਂ ਹੜ੍ਹ ਆਏ ਆ, ਉਦੋਂ ਇਹ ਪੰਥਕ ਕਿੱਥੇ ਰਹੇ ਆ? ਪੰਥਕ ਉਹ ਹੁੰਦਾ ਜਿਹਦੀ ਆਤਮਾ ਪੰਥਕ ਹੋਵੇ, ਜਿਹਦੇ ਵਿਚਾਰ, ਜਿਹਦੀ ਸੋਚ ਪੰਥਕ ਹੋਵੇ। ਆ ਦਾਸ ਜਿੰਨੇ ਜੋਗਾ ਹੈਗਾ ਸੀ, 8 ਮਹੀਨੇ ਪਹਿਲਾਂ ਹੜ੍ਹਾਂ ਦੇ ਦੌਰਾਨ ਬੰਨ੍ਹ ਤੇ ਰਿਹਾ। ਜੋ ਲੋਕਾਂ ਨੂੰ ਲੋੜਾਂ ਸੀ, ਆਪਦੀ ਨਿੱਜੀ ਕਮਾਈ ਚੋਂ, ਆਪਦੀ ਜੇਬ ਚੋਂ ਲੋਕਾਂ ਦੀਆਂ ਪੂਰੀਆਂ ਕੀਤੀਆਂ, ਅਹਿਸਾਨ ਵੀ ਨਹੀਂ ਕੀਤਾ। ਸੰਗਤ ਨੇ ਮੈਨੂੰ ਵੋਟਾਂ ਪਾਈਆਂ, ਮੈਨੂੰ ਸੇਵਾ ਬਖਸ਼ੀ ਤੇ ਮੇਰਾ ਫਰਜ਼ ਬਣਦਾ।
ਪਰ ਉਹ ਤਾਂ ਸਾਡੀ ਪਾਰਟੀ ਜਿਹੜੇ ਆਮ ਆਦਮੀ ਪਾਰਟੀ ਨਾਲ ਜਾਂ ਦੂਜੀਆਂ ਪਾਰਟੀਆਂ ਨਾਲ ਤੁਰੇ ਜਾਂਦੇ ਨਾ, ਉਹ ਕਹਿੰਦੇ ਇਹਨਾਂ ਦੇ ਪੱਗਾਂ 'ਚ ਸਿਰ ਫਸਾਏ, ਇਹਨਾਂ ਦਾ ਤਾਂ ਸਿੱਖੀ ਨਾਲ ਲੈਣਾ ਦੇਣਾ ਕੱਖ ਨਹੀਂਗਾ। ਉਹ ਤਾਂ ਸਿੱਖ ਵੀ ਨਹੀਂ ਮੰਨਦੇ ਸਾਨੂੰ।
ਇਹ ਤੇ ਕਹਿਣ ਦੀਆਂ ਗੱਲਾਂ। ਇਹ ਜਦੋਂ ਹੜ੍ਹ ਆਏ ਉਦੋਂ ਕਿੱਥੇ ਰਹੇ? ਇਹਨਾਂ ਨੂੰ ਇੰਨਾ ਕੁ ਸਵਾਲ ਤੁਸੀਂ ਵੀ ਕਰਿਆ ਕਰੋ ਨਾ।
ਬਿਲਕੁਲ ਕਰੀਦਾ।
ਜਦੋਂ ਹੜ੍ਹ ਆਏ ਸੀ, ਤੁਸੀਂ ਬੱਬਰ ਸ਼ੇਰੋ ਪੱਗਾਂ ਵਾਲਿਓ ਕਿੱਥੇ ਰਹੇ ਜੇ? ਗੱਲ ਤੇ ਆ, ਇਹ ਜਿਹੜਾ ਗੁਰਕਾ ਪਾਈ ਫਿਰਦੇ ਆ ਪੰਥਕ ਪੰਥਕ ਹੋਣ ਦਾ, ਇਹ ਸਾਡੇ ਭਰਾ ਹੀ ਨੇ ਉਸ ਤਰ੍ਹਾਂ। ਬਿਲਕੁਲ। ਪਰ ਗੱਲ ਇਹ ਆ, ਕਿਤੇ ਹਾਏ ਦਾਏ ਦੇ ਵੇਲੇ ਕਿਸੇ ਦੇ ਕੰਮ ਤੇ ਆਉਣ। ਜੀ। ਕਿਸੇ ਦੇ ਕੰਮ ਤੇ ਆਉਣ ਸਾਡੇ ਭਰਾ। ਗੱਲ ਹੁਣ ਸੁੱਚਾ ਹੋਣ ਲੱਗਾ ਵੀ ਪੰਥਕ ਹੀ ਆ। ਬਿਲਕੁਲ। ਇਹ ਆਪਣੇ ਆਪ ਨੂੰ ਪੰਥਕ ਕਹਿੰਦੇ, ਸੁੱਚਾ ਹੋਣ ਲੱਗਾ ਵੀ ਪੰਥਕ ਆ।
ਬੋਲੇ ਸੋ ਨਿਹਾਲ।
ਦੇਖੋ, ਮੁੱਦੇ, ਜਿੰਨੇ ਮੁੱਦੇ ਆ, ਉਹ ਸਭ ਤੋਂ ਵੱਡਾ ਮੁੱਦਾ ਤੇ ਇਹ ਆ ਵੀ ਵੱਡੀ ਲੋੜ ਆ ਇੱਥੇ ਇੰਡਸਟਰੀ ਦੀ, ਇੰਡਸਟਰੀ ਲੈ ਕੇ ਆਵਾਂਗੇ। ਸਾਡੇ ਬੰਨ੍ਹ ਕਮਜ਼ੋਰ ਨੇ, ਬੰਨ੍ਹ ਬਣਾਵਾਂਗੇ। ਤੇ ਹੋਰ ਇੱਥੇ ਸਾਡੀ ਸੀਰੋ ਮਿਲ ਚੱਲਣ ਵਾਲੀ ਆ, ਸੀਰੋ ਮਿਲ ਚਲਾਵਾਂਗੇ ਤਾਂ ਜੋ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ।
ਧੰਨਵਾਦ।